ਸਾਰੇ ਭਾਰਤ ਵਿੱਚ ਵੱਖ-ਵੱਖ ਥਾਵਾਂ ਤੇ ਇਸ ਮੌਕੇ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਰਾਮਲੀਲਾ ਦੇ ਦੌਰਾਨ ਹੋਣ ਵਾਲੇ ਲੰਕਾ ਦਹਨ ਦਾ ਦ੍ਰਿਸ਼ ਪੰਜਾਬ ਦੇ ਬਟਾਲਾ ਦੇ ਵਿੱਚ ਇੱਕ ਅਨੋਖੇ ਹੀ ਤਰੀਕੇ ਨਾਲ ਕਰਾਇਆ ਜਾਂਦਾ ਹੈ ਬਟਾਲਾ ਦੀ ਵੱਖ-ਵੱਖ ਕਲੱਬਾਂ ਦੇ ਵੱਲੋਂ ਚੱਲ ਰਹੀ ਰਾਮਲੀਲਾ ਦੇ ਵਿੱਚ بڑے ਹਨੂਮਾਨ ਰੂਪ ਰਾਮ ਤਲਾਈ ਮੰਦਿਰ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਉੱਥੇ ਮੰਦਿਰ ਦੇ ਨੇੜੇ ਬਣੇ ਸੋਬਰ ਦੇ ਵਿੱਚ ਲੰਕਾ ਰੂਪ ਬਣਾਇਆ ਜਾਂਦਾ ਉਸ ਨੂੰ ਲੰਕਾ ਦਾ ਨਾਮ ਵੀ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਇਸ ਦ੍ਰਿਸ਼ ਨੂੰ ਵੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਦਰਸਲ ਦਸਿਆ ਹਜ਼ਾਰ ਹੈ ਕਿ ਬਟਾਲਾ ਦੇ ਲਗਭਗ 25 RAM LILA ਕਲੱਬਾਂ ਦੇ ਮੈਂਬਰ ਇੱਥੇ ਪਹੁੰਚਦੇ ਨੇ ਮੁੱਖ ਤੌਰ ਤੇ RAM LILA ਦੇ ਵਿੱਚ ਬਣੇ ਹਨੂਮਾਨ ਰੂਪੀ ਇੱਥੇ ਪਹੁੰਚਦੇ ਤੇ ਇੱਥੇ ਲੰਕਾ ਰੂਪ ਬਣਾਇਆ ਜਾਂਦਾ ਤੇ ਮੰਦਰ ਦੇ ਸਰੋਵਰ ਦੇ ਵਿੱਚਕਾਰ ਲਗਾਇਆ ਜਾਂਦਾ ਉੱਥੇ ਹਨੂਮਾਨ ਸਰੋਵਰ ਦੇ ਵਿੱਚਕਾਰ ਜਾਂਦੇ ਨੇ ਤੇ ਲੰਕਾ ਨੂੰ ਅੱਗ ਲਗਾਉਂਦੇ ਨੇ ਜਿਸ ਤੋਂ ਬਾਅਦ ਪਾਣੀ ਦੇ ਵਿੱਚ ਤੈਰਦੀ ਹੋਈ ਜਿਹੜੀ ਲੰਕਾ ਨਜ਼ਰ ਆਉਂਦੀ ਹੈ ਤੇ ਹਨੂਮਾਨ ਵਾਪਸ ਆ ਜਾਂਦੇ ਨੇ ਇਹ ਪਰੰਪਰਾ ਬਟਾਲਾ ਦੇ ਵਿੱਚ ਕਈ ਸਾਲਾਂ ਤੋਂ ਚੱਲ ਰਹੀ ਹੈ ਤੇ ਕੁਝ ਕਾਰਨ ਜਿਹੜੇ ਹੀ ਰੁਕ ਗਈ ਸੀ ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਇਸ ਪਰੰਪਰਾ ਨੂੰ ਫਿਰ ਸ਼ੁਰੂ ਕੀਤਾ ਗਿਆ ਅੱਜ ਦਾ ਪ੍ਰੋਗਰਾਮ ਰਾਮ ਕਲਾਈ ਮੰਦਿਰ ٹرسٹ ਵੱਲੋਂ ਕੀਤਾ ਜਾਂਦਾ 12 ਸਾਲ ਤੋਂ ਇਹ ਕਾਰਗਰਮ ਜਾਂਲ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲਾ ਦੇ ਵਿੱਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਜਿਹੜਾ ਸਰੋਵਰ ਦੇੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਕੀਤਾ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ ਇੱਕ ਵਾਰ ਸਾਲ ਕਰੋਨਾ ਚ ਬੰਦ ਰਿਹਾ ਬਾਕੀ ਲਗਾਤਾਰ 12 ਸਾਲ ਤੋਂ ਇਹ ਚਾਲੂ ਹੈ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਨੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇੰਦਰ ਬੈਠਾ ਰਾਵਣ ਰੂਪੀ ਰਾਖਿਆ ਸੀ ਚਾਹੇ ਉਹ ਚਾਹੇ ਵੇਦਾਂ ਦਾ ਗਿਆਤਾ ਸੀ ਚਾਹੇ ਉਹ ਹਨੂਮਾਨ ਜੀ ਦਾ ਪਾਰ ਭਗਤ ਸੀ ਤਿੰਨ ਲੋਕ ਦੇ ਮਾਲਕ ਨੂੰ ਉਹਨੇ ਜਿੱਤਿਆ ਸੀ ਜਿਹਨੂੰ ਅਸੀਂ ਸ਼ਿਵ ਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ ਪਰ ਉਹਦੀ ਇੱਕ ਅਕਲ ਮਾਰੀ ਗਈ ਉਹਨੇ ਇਸਤਰੀ ਮਾਤਾ ਦਾ ਅਪਹਰਨ ਕਰ ਲਿਆ ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਾ ਜੀ ਨੂੰ ਵੀ ਭੇਜਿਆ ਬਾਨਰ ਦਾ ਰੂਪ ਔਰ ਲ ਇਹ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਝ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾ ਦਿੱਤੀ ਗਈ ਔਰ ਰਾਖੇ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਗੀਤਾ ਇਹ ਬਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਰਸਾ ਲਗਭਗ ਮਿੰਨੂ ਜੁੱਧੋਂ ਤੱਕ ਧਿਆਨ ਹੈ ਇਹ ਗੱਲਾਂ ਬਟਾ ਲੈ ਜਿਸ ਦੇਸ਼ ਪਰ ਚ ਸਰੋਵਰ ਦੇ ਅੰਦਰ ਲੰਕਾ ਦਾ ਦਹਨ ਕੀਤਾ ਗਿਆ ਔਰ 12 ਸਾਲ ਤੋਂ ਚੱਲ ਰਿਹਾ